ਦੋਸਤੋ, ਮੈਂ ਤਾਂ ਕਣਕਾਂ ਦੇ ਝਾੜ ਸੁਣ ਸੁਣ ਹੈਰਾਨ ਹੋਇਆ ਪਿਆ, ਸੁਣ ਸੁਣ ਹੈਰਾਨ ਹੋਇਆ ਪਿਆ ਵੀ ਕਮਾਲ ਹੋ ਗਈ ਆ। ਕੋਈ ਕਹੀ ਜਾਂਦਾ ਸਾਡੀ ਕਣਕ 32 ਕੁਇੰਟਲ ਨਿਕਲ ਆਈ, ਕੋਈ ਕਹੀ ਜਾਂਦਾ ਸਾਡੀ ਕਣਕ 28 ਕੁਇੰਟਲ ਨਿਕਲ ਆਈ, ਕੋਈ ਕਹੀ ਜਾਂਦਾ ਸਾਡੀ ਕਣਕ 25 ਕੁਇੰਟਲ ਨਿਕਲ ਆਈ, ਕੋਈ ਕਹੀ ਜਾਂਦਾ ਸਾਡੀ ਕਣਕ 39 ਕੁਇੰਟਲ ਨਿਕਲ ਆਈ। ਮੈਂ ਤਾਂ ਸੁਣ ਸੁਣ ਹੈਰਾਨ ਆ ਵੀ ਐ ਕਮਾਲ ਹੋ ਗਈ ਯਾਰ। ਦੱਸ ਵੀ ਕਣਕਾਂ ਤਾਂ ਸਾਡੇ ਵੱਢੀਆਂ ਨਹੀਂ, ਕੱਢੀਆਂ ਨਹੀਂ ਤੇ ਮੰਡੀਆਂ 'ਚ ਗਈਆਂ ਨਹੀਂ ਤੇ ਲੋਕਾਂ ਦੇ ਝਾੜ 32 32 ਕੁਇੰਟਲ ਪਹਿਲਾਂ ਹੀ ਨਿਕਲ ਆਏ। ਮੈਂ YouTube ਤੇ ਵੀਡੀਓ ਦੇਖੀ ਜਾਵਾਂ ਤੇ ਇਹ ਹਰਿਆਣੇ 'ਚ ਇੰਨੀ ਨਿਕਲ ਆਈ, ਜੰਮੂ 'ਚ ਇੰਨੀ ਨਿਕਲ ਆਈ, ਕਸ਼ਮੀਰ 'ਚ ਇੰਨੀ ਨਿਕਲ ਆਈ, ਐਵੇਂ ਜਿੱਥੇ ਹੁੰਦੀ ਨਹੀਂ ਉੱਥੋਂ ਦਾ ਵੀ ਭਕਾਈ ਮਾਰੀ ਜਾਂਦੇ ਦੱਸ ਹੈਂ। ਤੇ ਮੈਂ ਤਾਂ ਦੋਸਤੋ ਸੱਚੀ ਗੱਲ ਦੱਸਾਂ ਤਾਂ ਹਜੇ ਤੱਕ ਸਾਡੇ ਏਰੀਏ 'ਚ ਉਹ ਮਸ਼ੀਨ ਲੱਗੀ ਆ ਲਬਾਣੇ ਵਾਲੀ ਪਿੰਡ ਦੇ ਵਿੱਚ, ਅੱਜ ਪਹਿਲਾ ਕਿੱਲਾ ਵਢੀਚਣ ਲੱਗਿਆ ਦੋਸਤੋ। ਲਬਾਣੇ ਵਾਲੀ ਪਿੰਡ 'ਚ ਅੱਜ ਪਹਿਲਾ ਕਿੱਲਾ ਵਢੀਚਣ ਲੱਗਿਆ ਤੇ ਕੋਈ ਝਾੜ 32 33 ਕੁਇੰਟਲ ਮੈਨੂੰ ਨਹੀਂ ਲੱਗਦਾ ਆਵੇ। ਮੈਂ ਤਾਂ ਆਣਾ ਵੀ 20 22 ਕੁਇੰਟਲ ਆ ਜੇ ਤਾਂ ਅਸੀਂ ਬੜੇ ਤਗੜੇ ਆ, ਬੜੇ ਤਗੜੇ। ਪਰ ਆਹ ਕਣਕ ਹੁਣ ਖੜੀ ਆ, ਬਾਕੀ ਕਈਆਂ ਲੋਕਾਂ ਦਾ ਬਹੁਤ ਨੁਕਸਾਨ ਹੋਇਆ, ਬੜੀਆਂ ਕਣਕਾਂ ਡਿੱਗੀਆਂ ਨੇ। ਆਪਣੀ ਕਣਕ ਖੜੀ ਆ, 2-4 ਦਿਨ ਲੈਂਦੀ ਆ, ਪਰਸੋਂ ਚੌਥੇ ਵੱਢਾਂਗੇ ਤੇ ਤੁਹਾਨੂੰ ਝਾੜ ਦੱਸਾਂਗੇ ਵੀ ਆਖਰ ਕਣਕ ਕਿੰਨਾ ਨਿਕਲਦਾ। ਤੇ ਲੋਕਾਂ ਦੀਆਂ ਗੱਲਾਂ 'ਚ ਨਾ ਹੋਵੇ ਤਾਂ ਐਵੇਂ ਵਿਊ ਲੈਣ ਦੇ ਚੱਕਰਾਂ 'ਚ ਝੂਠਾਂ ਦੀ ਢੂਈ ਮਾਰੀ ਜਾਂਦੇ ਆ। ਕੋਈ ਝਾੜ 32 33 ਕੁਇੰਟਲ ਕਣਕ ਦਾ ਨਾ ਨਿਕਲਿਆ ਤੇ ਨਾ ਹੀ ਨਿਕਲਣਾ, ਹਨਾ? ਵੀ ਦੱਸ ਵੀ ਤੂੰ ਹਰਿਆਣੇ ਪਹੁੰਚ ਗਿਆ, ਦੱਸ ਮੈਨੂੰ ਲੋਕਾਂ ਦੀ ਸਮਝ ਨਹੀਂ ਆਉਂਦੀ ਹੈ। ਇਹ ਹਰਿਆਣੇ ਇੰਨਾ, ਰਾਜਸਥਾਨ 'ਚ ਇੰਨਾ, ਵੀ ਤੁਸੀਂ ਉੱਥੇ ਜਾ ਕੇ ਆਏ ਜੇ। ਤਾਂ ਬਾਈ ਜੀ ਪੰਜਾਬ 'ਚ ਤਾਂ ਹਜੇ ਸਾਡੇ ਏਰੀਏ 'ਚ ਪਿੰਡ ਲਵਾਣੇ ਵਾਲੀ 'ਚ ਪਹਿਲੀ ਮਸ਼ੀਨ ਚੱਲੀ ਆ ਤੇ ਉਹ ਵਿਚਾਰੇ ਦੀ ਕਣਕ ਸੇਮ 'ਚ ਆ ਗਈ ਸੀ, ਸੁੱਕ ਗਈ ਸੀ, ਘਾਟਾ ਅੱਗੇ ਬਾਈ ਨੂੰ ਪੈ ਗਿਆ, ਉਹ ਵੱਢਣ ਲੱਗੇ ਆ ਤੇ ਕੋਈ ਝਾੜ ਇੰਨਾ ਨਹੀਂ ਨਿਕਲਿਆ ਤਾਂ ਮੈਂ ਮਰੀ ਜਾਂਦੇ ਭਕਾਈ ਆ। ਵੇਖੋ ਹਰੀਆਂ ਕਣਕਾਂ ਖੜੀਆਂ ਦੱਸ, ਤੇ ਕਮਾਲ ਹੋ ਗਈ 32 ਕੁਇੰਟਲ ਤੇ 33 ਕੁਇੰਟਲ।